ਪਿਓਰ ਚਨੂਨ ਦਾ ਕੱਪੜਾ ਆ ਗਿਆ ਜੀ, ਪਿਓਰ ਚਨੂਨ ਦਾ। ਨਾਲ ਇਹਦੇ ਆ ਗਿਆ ਚਨੂਨ ਦਾ ਦੁਪੱਟਾ, ਨਾਲ ਚਨੂਨ ਦਾ ਦੁਪੱਟਾ। ਬਹੁਤ ਸੋਹਣੇ ਸੋਹਣੇ ਕਲਰ ਲੈ ਕੇ ਆਏ ਆ ਤੁਹਾਡੇ ਵਾਸਤੇ। ਸਿਰਫ ਤੇ ਸਿਰਫ ਸੂਟ ਦਾ ਰੇਟ ਹੈ ਜੀ ਆਪਣੇ ਕੋਲੇ। ਆਹ ਚੈੱਕ ਕਰੋ ਕਲਰ, ਬਹੁਤ ਪਿਆਰੇ ਪਿਆਰੇ ਕਲਰ ਹੈ, ਕਲਰ ਉੱਤੇ ਲੱਗੇ ਪਏ ਹੈ। ਸੂਟ ਦਾ ਰੇਟ ਹੈ ਜੀ ਤਿੰਨ ਸੌ ਅੱਸੀ ਰੁਪਏ ਦਾ। ਪਿਓਰ ਕਾਟਨ ਦਾ ਸੂਟ ਹੈ ਜੀ, ਪਿਓਰ ਕਾਟਨ ਦਾ, ਤਿੰਨ ਸੌ ਅੱਸੀ ਰੁਪਏ ਦਾ ਸੂਟ। ਕਲਰ ਲੱਗੇ ਹੋਏ ਆ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਤਿੰਨ ਸੌ ਅੱਸੀ ਰੁਪਏ ਚ ਨੰਬਰ ਉੱਪਰ ਆ ਰਿਹਾ ਹੈ। ਬਹੁਤ ਸੋਹਣੇ ਸ਼ੇਡ ਹੈ ਜੀ, ਨਵੇਂ ਨਵੇਂ ਸ਼ੇਡ ਹੈ ਬਿਲਕੁਲ। ਇੱਕ ਡਿਜ਼ਾਈਨ ਇਹਦੇ ਵਿੱਚ ਆਹ ਵਾਲਾ, ਇੱਕ ਡਿਜ਼ਾਈਨ ਤੁਹਾਨੂੰ ਦੇਵਾਂਗੇ ਬਨਾਰਸੀ। ਇੱਕ ਡਿਜ਼ਾਈਨ ਹੈ ਜੀ ਬਨਾਰਸੀ, ਚੈੱਕ ਕਰੋ ਜੀ ਬਨਾਰਸੀ ਡਿਜ਼ਾਈਨ। ਇਹਦਾ ਵੀ ਰੇਟ ਰਹਿਣ ਵਾਲਾ ਸਿਰਫ ਤੇ ਸਿਰਫ ਤਿੰਨ ਸੌ ਅੱਸੀ ਰੁਪਏ, ਤਿੰਨ ਸੌ ਅੱਸੀ ਰੁਪਏ ਦਾ ਸੂਟ। ਨਾਲ ਇਹਦੇ ਆ ਗਈ ਵਧੀਆ ਪਾਕਿਸਤਾਨੀ ਚੁੰਨੀ ਜੀ। ਸੂਟ ਦੇਖੋ ਬਹੁਤ ਸੋਹਣਾ, ਤਿੰਨ ਸੌ ਅੱਸੀ ਰੁਪਏ ਦੀ ਰੇਂਜ ਚ ਪਾਕਿਸਤਾਨੀ ਚੁੰਨੀ ਹੈ ਜੀ ਨਾਲ। ਕਲਰ ਇਹਦੇ ਵਿੱਚ ਮਿਲ ਜਾਣਗੇ ਪੂਰੇ ਪੰਜ। ਆਹ ਚੈੱਕ ਕਰੋ ਕਲਰ, ਆਹ ਦੇਖੋ ਜੀ ਕਲਰਸ ਤੁਸੀਂ ਐ ਚੈੱਕ ਕਰ ਸਕਦੇ ਹੋ, ਪੂਰੇ ਦੇ ਪੂਰੇ ਛੇ ਹੈ, ਛੇ ਕਲਰਸ ਨੇ ਜੀ। ਟਿੱਕ ਲਗਾ ਕੇ ਭੇਜ ਦਿਓ, ਨੰਬਰ ਉੱਪਰ ਆ ਰਿਹਾ। ਰੇਟ ਤੁਹਾਡੇ ਵਾਸਤੇ ਲੈ ਕੇ ਆਏ ਆ ਸਿਰਫ ਤੇ ਸਿਰਫ ਤਿੰਨ ਸੌ ਅੱਸੀ ਰੁਪਏ ਜੀ। ਇੱਕ ਇਸ ਚ ਆ ਗਿਆ ਜੀ ਆਹ ਵਾਲਾ ਜਾਰਜੱਟ ਦਾ ਡਿਜ਼ਾਈਨ। ਵਿਆਹ ਸ਼ਾਦੀਆਂ ਵਾਲੀ ਆਈਟਮ ਹੈ, ਜੇ ਕਿਸੇ ਨੇ ਦੁਕਾਨ ਵਾਸਤੇ ਲੈਣਾ ਹੈ, ਆਹ ਚੀਜ਼ਾਂ ਤੁਸੀਂ ਘੱਟ ਤੋਂ ਘੱਟ ਲੈ ਆ ਕੇ ਸੱਤ ਸੌ ਅੱਠ ਸੌ ਦੀਆਂ ਵੇਚ ਸਕਦੇ ਹੋ, ਤਿੰਨ ਸੌ ਅੱਸੀ ਰੁਪਏ ਦੀ ਲੈ ਜਾ ਸਕਦੇ ਹੋ ਜੀ। ਚੈੱਕ ਕਰੋ ਡਿਜ਼ਾਈਨ ਪੂਰਾ ਸ਼ਾਨਦਾਰ ਹੈ। ਇੱਕ ਬਲੈਕ ਕਲਰ ਮਿਲ ਜੂ, ਇੱਕ ਸੀ ਗ੍ਰੀਨ, ਇੱਕ ਮਹਿੰਦੀ। ਬਹੁਤ ਸੋਹਣੇ ਡਿਜ਼ਾਈਨ ਹੈ ਜੀ, ਨਵੇਂ ਡਿਜ਼ਾਈਨ ਹੈ ਬਿਲਕੁਲ। ਇੱਕ ਆ ਟ੍ਰੈਂਡ ਵਾਲੀ ਚੀਜ਼ ਤੁਹਾਨੂੰ ਹੋਰ ਦਿਖਾ ਦਿੰਦੇ ਆ, ਵੀ ਸ਼ੇਪ ਗਲੇ ਵਾਲੀ, ਵੀ ਸ਼ੇਪ ਗਲੇ ਵਾਲਾ ਡਿਜ਼ਾਈਨ ਹੈ, ਬਿਲਕੁਲ ਨਵਾਂ ਡਿਜ਼ਾਈਨ। ਦੇਖੋ ਜੀ ਕਿੱਡਾ ਸ਼ਾਨਦਾਰ ਹੈ, ਬਹੁਤ ਸੋਹਣਾ ਡਿਜ਼ਾਈਨ ਆ ਗਿਆ। ਇਹਦੇ ਚ ਵੀ ਕਲਰ ਚਾਰ, ਰੇਟ ਸੇਮ ਤਿੰਨ ਸੌ ਅੱਸੀ, ਤਿੰਨ ਸੌ ਅੱਸੀ ਰੁਪਏ ਦਾ, ਨਾਲ ਪੂਰੀ ਵਧੀਆ ਭਾਰੀ ਚੁੰਨੀ। ਨੰਬਰ ਉੱਪਰ ਆ ਰਿਹਾ, ਜਲਦੀ ਤੋਂ ਜਲਦੀ ਤੁਸੀਂ ਆਰਡਰ ਕਰ ਸਕਦੇ ਹੋ ਜੀ।